ਕੁੜੀ ਉਸ ਤਰ੍ਹਾਂ ਜਵਾਨ ਵਾ, ਸੋਹਣੀ ਆ।
ਹਾਂਜੀ, ਦੱਸਿਆ ਤਾਂ ਡਈ ਤੁਹਾਨੂੰ ਮੈਂ।
ਹਾਂ।
ਹਾਂਜੀ, ਸਭ ਕੁਛ ਐ ਠੀਕ ਠਾਕ ਵਾ।
ਤੇ ਸੁਣ ਲੈ ਮੇਰੀ ਗੱਲ, ਇਹ ਪੈਗ ਵੀ ਲਾ ਲੈਂਦਾ ਈ ਓ।
ਹਾਂਜੀ। ਅੱਛਾ।
ਤੇ ਤੂੰ ਕਿਤੇ ਮੇਰੇ ਬੂਹੇ ਥਾਣੀ ਪਹਿਲਾਂ ਮੇਰੇ ਘਰ ਵੜ ਕੇ ਤੇ ਪੁੱਛ ਲੈਨੀ ਓ ਸਭ ਕੁਛ, ਤੇਰੀ ਕਿਹੜੀ ਸੱਜੇ ਪੱਟੋਂ ਕੱਢੀ ਭੂਆ ਸਕੀ ਸੀ ਇਹ।
ਹਾਏ ਹਾਏ ਭੂਆ ਜੀ, ਮੈਨੂੰ ਤੇ
ਆ ਵੇਖ ਲਾ, ਉਹ ਆ ਗਿਆ ਈ ਕਹੀ ਲੈ ਕੇ, ਐਦਾਂ ਕਹੀ ਮਾਰਨ ਪੈਂਦਾ ਤੇ ਐਦਾਂ ਮੇਰੇ ਹੱਥੀਂ ਪੈਂਦਾ ਈ ਹੁਣ ਭੈਣ। ਆ ਵੇਖ ਲਾ ਹੁਣ।
ਜੋਬਨ, ਤੈਨੂੰ ਅਕਲ ਨਹੀਂ ਹੈਗੀ? ਵੱਡਿਆਂ ਦੇ ਤੂੰ ਹੱਥੀਂ ਪੈਣ ਡਿਆ ਮੇਰੇ ਸਾਹਮਣੇ ਤੇ ਮੇਰਾ ਵਾਅਦਾ ਕੀ ਕਰਦਾ ਹੋਊਗਾ?
ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਉਹ ਦੱਸ ਕੇ ਗਏ ਮੈਨੂੰ ਭੂਆ ਜੀ ਵੀ ਹੱਥੀਂ ਪੈਣਾ ਤੂੰ।
ਉਹ ਬੰਬੇ ਵਾਲੀ ਬੱਤੀ ਆ ਗਈ, ਮੈਂ ਤੇ ਪਾਣੀ ਮੋੜਨ ਚੱਲਿਆ ਵਾਂ। ਕਿਉਂ?
ਅੱਛਾ, ਪਾਣੀ ਮੋੜਨ ਚੱਲਿਆ ਵਾ?
ਕਿਉਂ, ਦਾਦੀ ਕੁਝ?
ਨਹੀਂ ਨਹੀਂ।
ਕੀ ਆਂਦੀ ਸੀਗੀ?
ਨਹੀਂ, ਕੁਛ ਨਹੀਂ ਦੱਸਿਆ ਭੂਆ ਜੀ।
ਹੈਂ, ਤੇ ਫੇਰ ਤੂੰ ਐਵੇਂ ਆਨੀ ਹੱਥੀਂ ਪੈਂਦਾ ਵਾ।
ਤੇ ਮੈਂ ਨਹੀਂ ਜੇ ਰਿਸ਼ਤਾ ਕਰਾਉਣਾ ਹੁਣ। ਮੈਂ ਨਹੀਂ ਜੇ ਰਿਸ਼ਤਾ ਕਰਾਉਣਾ, ਮੈਂ ਸੋਚ ਸਮਝ ਕੇ ਦੱਸਦੀ ਆ।
ਕਿਉਂ, ਕੀ ਗੱਲ?
ਕੋਈ ਨਹੀਂ ਭੂਆ ਜੀ, ਦੱਸਦੀ ਆ ਮੈਂ।
ਨਹੀਂ, ਤਾਂ ਵੀ ਕੋਈ ਗੱਲ ਤੇ ਦੱਸ। ਭਾਜੀ ਮਾਰੀ ਹੋਣੀ ਵਿੱਚ ਕੀਤੀ ਹੋਣੀ ਉਹਨੇ ਕੋਈ ਗੱਲ, ਅੱਗੇ ਵੀ ਇੰਨਾ ਹੀ ਮਾਰੀ ਸੀ।
ਤੇ ਭੂਆ ਜੀ ਸੱਚੀਆਂ ਗੱਲਾਂ ਦੱਸਦਾ, ਕੋਈ ਝੂਠ ਥੋੜੀ ਬੋਲਦਾ ਵਾ।
ਹਾਏ ਹਾਏ, ਮੈਂ ਤੇ ਨੱਕਾ ਮੋੜਨ ਚੱਲਿਆ ਵਾਂ।
ਉਹ ਤੇ ਪਾਣੀ ਮੋੜਨ ਚੱਲਿਆ ਹੈਗਾ ਮੁੰਡਾ।
ਉਹ ਲੋਕੀ ਕੰਨ ਬੜੇ ਭਰਦੇ ਆ, ਲੋਕਾਂ ਦੀ ਗੱਲਾਂ 'ਚ ਨਾ ਆਇਆ ਕਰ।
ਮੈਂ ਤਾਈਓ ਤੁਸੀਂ ਆਂਦੇ ਸੀ ਤੇ ਅਸੀਂ ਤਾਈਓ ਆਂਦੇ ਸੀ ਨਾ ਵੀ ਨਹੀਂ, ਅਸੀਂ ਨਹੀਂ ਵੇਖਿਆ।
ਭੂਆ ਜੀ, ਮੈਨੂੰ ਸੱਚ ਦੱਸਿਓ, ਇਹ ਪੈਗ ਵੀ ਲਾ ਲੈਂਦਾ ਵਾ?
ਹੈਂ, ਆ ਹੈ ਨੀ ਹੁਣ ਕਿਹਦਾ ਬੇੜਾ ਬਹਿ ਗਿਆ ਕਿ ਗਰਕ ਗਿਆ ਵਾ ਕੋਈ? ਕੀ ਤੈਨੂੰ ਆਖ ਦਿੱਤਾ ਕਿਸੇ ਨੇ?
ਦੱਸੋ ਹਾਂ ਭੂਆ ਜੀ, ਏਦਾਂ ਸੱਚ।
ਮੰਮੀ, ਕੀ ਗੱਲ ਹੋਈ ਆ?
ਪਤਾ ਨੀ ਹੁਣ ਕੁੜੀ ਆਖੀ ਜਾਂਦੀ ਆ ਮੈਂ ਨੀ ਗਾ ਰਿਸ਼ਤਾ ਕਰਨਾ, ਸੋਚ ਸਮਝ ਕੇ ਅਸੀਂ ਕਰਾਂਗੇ।
ਦੀਦੀ, ਤੈਨੂੰ ਹੋ ਕੀ ਗਿਆ ਵਾ? ਉੱਥੇ ਤੂੰ ਗੱਲ ਹੋਰ ਕੀਤੀ, ਇੱਥੇ ਤੂੰ ਆਣ ਕੇ ਹੋਰ ਕਹਿਣ ਡਈ ਆਂ।
ਉੱਥੇ ਤੂੰ ਹੋਰ, ਹੁਣ ਇੱਥੇ ਆਣ ਕੇ ਤੂੰ ਹੋਰ ਹੋ ਗਈ ਆ, ਤੂੰ ਬਦਲ ਗਈ ਆ।
ਤੂੰ ਸਾਰੇ ਘਰ ਗੱਲ ਦੱਸ, ਗੱਲ ਕੀ ਹੋਈ ਹੈ?
ਸਾਨੂੰ ਸੱਚੀ ਗੱਲ ਦੱਸ।
ਭੂਆ ਜੀ, ਤੁਸੀਂ ਤਾਂ ਮੈਨੂੰ ਹੀ ਪਈ ਜਾਣ ਡੇ ਜੇ।
ਨਹੀਂ ਨਹੀਂ, ਤੈਨੂੰ ਧੀਏ ਕੀ ਪੈਣਾ ਵਾ? ਅਜੇ ਤੂੰ ਉੱਥੇ ਕੁਛ ਕਰਕੇ ਆਈ, ਇੱਥੇ ਤੂੰ ਆਣ ਕੇ ਕੁਛ ਕਰਨ ਡੈ ਪਈ ਆ।
ਬਸ ਮੈਨੂੰ ਆ ਸ਼ੱਕ ਹੀ ਪਿਆ ਕਿ ਇਹ ਕਿਤੇ ਪੀਂਦਾ ਪੂੰਦਾ ਤਾਂ ਨਹੀਂ ਨਾ।
ਨਹੀਂ ਨਹੀਂ, ਸ਼ਰਾਬ ਤੇ ਲੱਗ।
ਪੀਂਦਾ ਕਿੱਥੋਂ? ਬੋਤਲ ਜਿੱਡਾ ਤੇ ਉਹ ਆਪ ਵਾ, ਤੇ ਬੋਤਲ ਉਹਨੇ ਕਿੱਥੋਂ ਪੀ ਲੈਣੀ ਆ? ਇਹ ਕਿਸੇ ਦਾ ਬੇੜਾ ਬੈਠਾ ਵਾ,
ਹਾਂ।
ਨਹੀਂ ਨਾ ਪੀਂਦਾ ਫਿਰ?
ਉਹ ਨੀ ਬੇੜਾ ਬਹਿ ਗਿਆ ਕਿਸੇ ਦਾ।
ਨਹੀਂ ਨਾ ਪੀਂਦਾ ਭੂਆ ਜੀ, ਪੱਕੀ ਗੱਲ ਆ ਨਾ?
ਤੇ ਮੈਂ ਤੈਨੂੰ ਕੀ ਆਖਣ ਡਈ ਆ?
ਯਾਰ, ਤੈਨੂੰ ਭੂਆ ਦਾ ਯਕੀਨ ਨਹੀਂ ਹੈ, ਗੁਆਂਢੀ ਯਕੀਨ ਹੈ? ਇਹ ਵੇ
ਗਵਾਂਢੀਆਂ ਨੇ ਤਾਂ ਨਹੀਂ ਦੱਸਿਆ, ਮੈਂ ਤਾਂ ਨਾਂ ਹੀ ਨਹੀਂ ਲਿਆ ਗਵਾਂਢੀਆਂ ਦਾ।
ਤੇ ਤੈਨੂੰ ਸੁਪਨਾ ਆ ਗਿਆ ਫਿਰ ਖਲੋਤੀ ਖਲੋਤੀ ਨੂੰ ਆਉਣ?
ਮੈਨੂੰ ਸ਼ੱਕ ਜਿਹਾ ਪੈਂਦਾ ਸੀ।
ਮੈਂ ਤਾਂ ਤੈਨੂੰ ਤੋਰਿਆ ਬੜਾ ਸੋਹਣਾ ਧੀਏ।
ਚਲੋ ਕੋਈ ਨਹੀਂ ਫਿਰ ਭੂਆ ਜੀ, ਮੈਂ ਕੁੜੀ ਵਾਲਿਆਂ ਨਾਲ ਨਾ ਗੱਲ ਕਰਕੇ ਫਿਰ ਮੈਂ ਤੁਹਾਨੂੰ ਦੱਸ ਦੂੰਗੀ। ਚੰਗਾ ਫਿਰ ਭੂਆ ਜੀ।
ਆਪੇ ਤੂੰ ਆਖੀ ਜਾਨੀ ਆ ਵੀ ਪਸੰਦ ਕਰ ਕੁੜੀ ਵੇਖ ਲੋ, ਆਪੇ ਹੁਣ ਫੇਰ ਤੂੰ ਕੁੜੀ ਵਾਲਿਆਂ ਵੱਲ ਹੋ ਗਈ ਆ।
ਜੇ ਕੋਈ ਲਾਂਭੇ ਲੂੰਭੇ ਦੀ ਗੱਲ ਆਊ, ਫਿਰ ਕੋਈ ਗੱਲ ਦੱਸ ਦਾਂਗੇ। ਚੰਗਾ ਮੰਮੀ, ਮੈਂ ਚੱਲਣਾ ਫਿਰ, ਨੱਕਾ ਮੋੜੀ ਆਵਾਂ ਹੁਣ।
ਹੱਦ ਹੋ ਗਈ ਆ, ਲੋਕਾਂ ਦੇ ਯਕੀਨ ਕਰ ਲੈਂਦੀ ਆ ਤੇ ਇੱਧਰ ਕੁਛ ਤੇ ਉੱਧਰ ਕੁਛ।
ਕਹਿੰਦੀ ਛੱਡ ਕੇ ਆ, ਮੈਂ ਕਦੀ ਨਹੀਂ ਛੱਡ ਕੇ ਆਉਣਾ।
ਚੰਗਾ ਹੋਇਆ ਵੀਰ ਤੂੰ ਛੱਡਣ ਨਹੀਂ ਗਿਆ ਉਹਦੀ ਭੈਣ ਨੂੰ।
ਕਿਉਂ, ਕੀ ਆ?
ਤੇ ਨਾਲੇ ਕਰਨ ਕੀ ਆਈ ਇੱਥੇ ਭਲਾ?
ਤੂੰ ਇਹ ਚੀਜ਼ਾਂ 'ਚ ਭਾਗ ਨਾ ਲਿਆ ਕਰ, ਮੈਂ ਹੈਗਾ ਹੁਣ ਇਹ ਗੱਲਾਂ ਕਰਨ ਵਾਸਤੇ।
ਮੈਂ ਚੰਗਾ ਹੋਇਆ ਆਪੇ ਭਾਬੀ ਤੁਰ ਕੇ ਛੱਡਣ ਗਈ, ਛੱਡਣ ਨਹੀਂ ਗਏ ਤੇ।
ਗੱਲ ਸੁਣ ਲੈ ਮੇਰੀ, ਤੂੰ ਇਹ ਗੱਲਾਂ 'ਚ ਭਾਗ ਨਾ ਲਿਆ ਕਰ। ਕੱਲ ਨੂੰ ਤੂੰ ਸਹੁਰੇ ਵੀ ਜਾਣਾ ਵਾ, ਜੇ ਉੱਥੇ ਇੱਦਾਂ ਦੀਆਂ ਗੱਲਾਂ ਕੀਤੀਆਂ ਫਿਰ ਲਾਮੇ ਤੇ ਰਿਹਾ ਤੇ ਫਿਰ।
ਵੀਰ ਜੀ, ਦੁੱਖ ਮੈਨੂੰ ਵੀ ਆਉਂਦਾ, ਮੇਰਾ ਰਿਸ਼ਤਾ ਤੜਾਇਆ ਹੀ ਉਹਨੇ, ਸਿੱਧੀ ਗੱਲ ਆ।
ਤੇ ਮੈਂ ਹੈਗਾ ਹੁਣ ਬਦਲੇ ਲੈਣ ਵਾਸਤੇ, ਤੂੰ ਨਹੀਂ ਸੋਚਣੇ ਵਾਲੀ ਸੋਚ। ਉੱਥੇ ਜਾ ਕੇ ਸਾਰਿਆਂ ਦੀ ਸੇਵਾ ਕਰਨੀ ਆ, ਸੱਸ ਦੀ ਸੇਵਾ ਕਰਨੀ ਆ,
ਉਹ ਤੇ ਠੀਕ ਵਾ, ਮੈਨੂੰ ਪਤਾ ਲੱਗਦਾ ਵਾ ਸੇਵਾ ਕਰ।
ਤੇ ਇਹ ਨਨਾਣਾ ਹੋ ਗਈਆਂ, ਚਾਚੇ ਤਾਏ ਦੀ ਭੂਆ ਦੀਆਂ ਕੁੜੀਆਂ, ਉਹਨਾਂ ਦੀ ਸੇਵਾ ਵੀ ਕਰਨੀ ਆ। ਚੰਗਾ, ਕਿਤੇ ਐਵੇਂ ਨਹੀਂ ਕਿ ਕਰਨਾ ਕਿ ਮੈਂ ਉਹ ਆ ਗਈ ਮੱਥੇ ਵੱਟ ਪਾਉਣਾ।
ਹਾਂਜੀ।
ਉਹਦੀ ਭੈਣਾਂ ਨੇ ਮਿਲਣਾ ਨਹੀਂ ਆ। ਮੈਨੂੰ ਤਾਂ ਗੁੱਸਾ ਚਲੋ ਹੈਗਾ, ਤੇ ਕਦੀ ਨੌਂ ਨਾਲ ਮਾਸਾ ਅੱਡ ਹੋਏ ਆ ਕਦੀ?
ਉਹ ਤੇ ਗੱਲ ਮੈਂ ਤੁਹਾਡੀ ਸਮਝਦੀ ਵੀਰ ਜੀ।
ਨਹੀਂ, ਕੱਲ ਤੇਰੇ ਕੋਲ ਗਲਤੀ ਕਿਉਂ ਹੋ ਜੇ ਤੇ ਮੈਨੂੰ ਤੇਰੀ ਭਾਬੀ ਕਹੀ ਜਾਊ ਛੱਡ ਦੇ ਛੱਡ ਦੇ, ਮੈਂ ਤੈਨੂੰ ਛੱਡ ਸਕਦਾ? ਇਦਾਂ ਨਹੀਂ, ਇਹ ਤਾਂ ਸੋਚਣੇ ਨਾ ਹੈਗਾ ਕਦੀ ਇਦਾਂ ਦੀ ਗੱਲ ਹੋਈ। ਚਾਹ ਚਾਹ ਬਣਾ ਕੇ ਲਿਆ ਮੇਰੇ ਵਾਸਤੇ, ਬੁਖਾਰ ਜਿਹਾ ਆ ਮੈਨੂੰ ਵੀ। ਹੈ ਟਿੱਡੀ ਜੀ ਕਿੱਦਾਂ ਸੂਹਾਂ ਲੈਂਦੀ ਆ, ਇਹਨੂੰ ਸਮਝਾਉਣਾ ਪੈਣਾ। ਮਨਪ੍ਰੀਤ ਨੂੰ ਕਹਿਣਾ ਕਿ ਇਹਨੇ ਸਮਝਾ ਚੰਗੀ ਤਰ੍ਹਾਂ ਕਿੱਦਾਂ ਰਹਿਣਾ ਵਾ ਸਹੁਰੇ ਘਰ, ਇਦਾਂ ਦਾ ਫਿਰ ਲਾਮੇ ਆਇਆ ਕਰੂਗੇ। ਤੇ ਝੱਟ ਚੁਗਲੀ ਲਾਉਣ ਆ ਜਾਂਦੀ ਆ, ਤੇ ਆਂਢ ਗੁਆਂਢ ਚੁਗਲੀਆਂ ਲਾਤੀਆਂ ਤੇ ਫਿਰ ਝੱਟ ਲਾਮੇ ਆਇਆ ਕਰਨੀਆਂ ਨੂੰ।
ਪਿੰਦਰ ਦੀ ਦੱਸਣਾ ਕੀ ਆ ਵੀ ਪਹਿਲਾਂ ਮੇਰੀ ਭੈਣ ਆਈ, ਉਹਨੂੰ ਮੈਂ ਤੋਰ ਕੇ ਆਈ ਆ ਉੱਥੇ, ਤੇ ਕਹਿੰਦੀ ਚੱਲ ਮੈਂ ਚੱਲ ਜਾਂਦੀ ਆ।
ਹੂੰ। ਅੱਛਾ। ਹਾਂ।
ਫਿਰ ਵੀ ਭੈਣਾਂ ਭੈਣਾਂ ਨੇ ਤੇ ਮਿਲਣਾ ਵਰਤਣਾ ਹੀ ਆ ਨਾ।
ਹਾਂ।
ਨਾ ਮਨਜੋਤ ਨੇ ਸਿੱਧੇ ਮੂੰਹ ਖਵਾਇਆ ਈ ਓ ਤੇ ਨਾ ਹੀ ਕੁੜੀ ਨੇ।
ਅੱਛਾ। ਲੈ ਦੱਸ, ਉਹਨਾਂ ਕਾਹਤੋਂ ਨੀ ਬੁਲਾਇਆ ਉਹਨੂੰ?
ਐਵੇਂ ਹੀ ਉਹੀ ਵੀ ਪਹਿਲਾਂ ਉਹ ਆਪਣੇ ਦੇਰ ਵੱਲ ਖੜਦੀ ਸੀ ਨਾ ਰਿਸ਼ਤਾ ਇਹਦਾ ਅਮਰ ਦਾ, ਤੇ ਉਹ ਮੰਨਿਆ ਨਹੀਂ, ਤੇ ਇਹਦੇ ਵਿੱਚ ਦੱਸ ਹੁਣ ਉਹਦਾ ਕੀ ਕਸੂਰ ਤੇ ਮੇਰਾ ਕੀ ਕਸੂਰ?
ਅੱਛਾ ਅੱਛਾ।
ਬਿਨਾਂ ਮਤਲਬ ਤੋਂ ਸਜ਼ਾ ਵਾਲੀ ਗੱਲ ਹੋ ਗਈ।
ਆਹੋ, ਉਹ ਤੇ ਹੈ। ਹੂੰ।
ਉਹ ਹੁਣ ਵਿਚਾਰੀ ਗਈ, ਮੈਂ ਕਿਹਾ ਚੱਲ ਵਿਆਹ ਵੀ ਤੇ ਤੈਨੂੰ ਵੀ ਸੱਦੂਗੀ, ਚੱਲ ਬੁਲਾ ਲੂੰਗੀ।
ਅੱਛਾ।
ਤੇ ਰਾਹ ਦੇ ਵਿੱਚ ਟੱਕਰ ਗਈ ਸੁੱਖ, ਤੇ ਉਹਨੇ ਹੋਰ ਹੀ ਸੁਣਾ ਦੇਤਾ।
ਹਾਂ।
ਕਹਿੰਦੀ ਇਹ ਮੈਂ ਨਹੀਂ ਬਣਨਾ ਵਿਚੋਲਣ।
ਉਹ ਕੀ ਕਹਿੰਦੀ? ਕਿਉਂ?
ਕਹਿੰਦੀ ਮੈਨੂੰ ਤੇ ਥੋੜਾ ਜਿਹਾ ਕਿਸੇ ਨੇ ਦੱਸਿਆ ਉਹਨਾਂ ਦੇ ਆਂਢਣ ਗੁਆਂਢਣ ਨੇ ਵੀ ਮੁੰਡਾ ਤੇ ਸ਼ਰਾਬ ਸ਼ਰੂਬ ਪੀ ਲੈਂਦਾ ਵਾ।
ਲੈ ਮਨਪ੍ਰੀਤ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ? ਕਈ ਵਾਰੀ ਵਿਆਹ ਤੋਂ ਬਾਅਦ ਵੀ ਤੇ ਨਸ਼ੇ ਕਰਨ ਹੀ ਲੱਗ ਪੈਂਦੇ ਮੁੰਡੇ।
ਆਹੋ। ਤੇ ਹੋਰ ਮੈਂ ਕਿਹਾ ਬਾਅਦ ਵਿੱਚ 40 ਕੁ ਦੇ ਲਾਗੇ ਜਾ ਕੇ ਤੇ ਓਦਾਂ ਹੀ ਕਹਿੰਦੇ ਆ ਵੀ ਜੇ ਸ਼ਰਾਬ ਨਾ ਪੀਵੇ ਤੇ ਮਰਦ ਹੀ ਕਾਹਦਾ।
ਆਹੋ।
ਸੁਣਿਆ ਹੀ ਆ, ਏਦਾਂ ਹੀ ਕਰ ਦਿੰਦੇ ਆ, ਜਿੱਦਾਂ ਹੁਣ ਵਿਆਹ ਸ਼ਾਦੀਆਂ ਤੇ ਇਹ ਵੀ ਤੇ ਪੈਗ ਪੁੱਗ ਲਾ ਹੀ ਲੈਂਦੇ।
ਸਹੀ ਗੱਲ ਆ।
ਆਹੋ, ਤੇ ਮੈਂ ਕਿਹਾ ਹੁਣ ਵੀ ਸੁੱਖ ਚੱਲ ਅਸੀਂ ਤੇਰਾ ਨਹੀਂ ਕੁਛ ਵੀ ਕਹਿੰਦੇ, ਵੀ ਬਾਕੀ ਇਹਦੇ ਵੀਰ ਨੇ ਪਤਾ ਪੁਤਾ ਤੇ ਕੀਤਾ ਪਹਿਲਾਂ ਭੈਣਾ ਉਹਨੂੰ ਮਸਾਂ ਹੀ ਮਨਾਇਆ।
ਹੂੰ ਹੂੰ। ਅੱਛਾ।
ਤੇ ਬਸ ਏਦਾਂ ਵਿਘਨ ਹੀ ਪਈ ਜਾਂਦੇ ਆ।
ਤੇ ਫੇਰ ਹੁਣ ਕੀ ਕਰਨਾ?
ਹੁਣ ਕੀ, ਉਹਨੇ ਮੈਨੂੰ ਨੰਬਰ ਜਿਹਾ ਦੇਤਾ ਹੀ, ਉਹ ਕਹਿੰਦੀ ਜੇ ਗੱਲ ਕਰਨੀ ਹੋਊ ਤੇ ਭੂਆ ਨਾਲ ਗੱਲ ਸਿੱਧੀ ਕਰ ਲਈ। ਤੇ ਮੈਂ ਹੁਣ ਦੱਸ ਸਿੱਧੀ ਗੱਲ ਕਿੱਦਾਂ ਕਰਨੀ? ਵਿਚੋਲੇ ਤੋਂ ਬਿਨਾਂ ਥੋੜਾ ਵਿਆਹ ਹੋਣੇ ਆ।
ਨਹੀਂ ਮਨਪ੍ਰੀਤ, ਤੂੰ ਕਰ ਲੈ ਸਿੱਧੀ ਗੱਲ, ਤੇ ਨਾਲੇ ਵਿਚੋਲੇ ਦੀ ਕਿਹੜੀ ਗੱਲ ਆ, ਅੱਜ ਕੱਲ ਤਾਂ ਫੋਨ ਹੀ ਵਿਚੋਲੇ ਆ।
ਗੱਲ ਤੇ ਏਦਾਂ
ਫੋਨਾਂ ਤੇ ਤਾਂ ਹੋ ਹੀ ਜਾਂਦੀਆਂ ਸਿੱਧੀਆਂ ਗੱਲਾਂ, ਓਦਾਂ ਵੀ ਤਾਂ ਬਾਅਦ ਵਿੱਚ ਵਿਚੋਲੇ ਕੱਢ ਹੀ ਦੇਈਦੇ ਆਪਾਂ।
ਤੇ ਹੋਰ ਇਹ ਤੇ ਹੈਗਾ ਓਦਾਂ, ਪਰ ਓਦਾਂ ਮੁੰਡਾ ਤੇ ਸਹੀ, ਕਿਤੇ ਦੋਵੇਂ ਜਣੇ ਲਾਗੇ ਕਿਤੇ ਖਿਲਾਰਾਂਗੇ ਨਾ।
ਤੇ ਕੋਈ ਗੱਲ ਨੀ, ਤੂੰ ਸਿੱਧੀ ਕਰ, ਮੁੰਡਾ ਸਹੀ ਆ?
ਮੈਨੂੰ ਤੇ ਹੁਣ ਪਤਾ ਹੀ ਆਪਣੀ ਕੁੜੀ ਦਾ, ਮੈਂ ਤੇ ਇਮੈਜਿਨ ਹੀ ਕਰਕੇ ਵੇਖਿਆ ਤੇ ਕਿਤੇ ਏਡੀ ਪਰਫੈਕਟ ਜੋੜੀ ਕਿਤੇ ਲੱਭਣੀ।
ਹਾਂ ਹਾਂ। ਅੱਛਾ, ਬਰਾਬਰ ਹੀ ਆ ਪੂਰਾ?
ਓਡਾ ਕੀ ਮੁੰਡਾ, ਹਾਂ ਬਰਾਬਰ ਦਾ, ਥੋੜਾ ਜਿਹਾ ਭਾਵੇਂ ਇਹਦੇ ਨਾਲੋਂ ਉੱਚਾ ਹੀ ਹੋਵੇ।
ਅੱਛਾ ਅੱਛਾ, ਠੀਕ। ਤੇ ਫਿਰ ਤੂੰ ਵੇਲਾ ਨਾ ਗਵਾ ਐਵੇਂ, ਤੇ ਕਰ ਲਾ ਫੋਨ ਤੂੰ ਆਪ ਹੀ ਵਿਚੋਲੀ ਬਣ ਕੇ ਵਿੱਚ।
ਤੇ ਪਰ ਤੇ ਸੱਸ ਉਹਦੀ ਐ ਚੰਗੀ ਭਲੀ ਕਿਤੇ ਐ ਕੰਮ ਅੱਗੇ ਨੂੰ ਲਾਈ ਫਿਰਦੀ ਆ।
ਅੱਛਾ ਅੱਛਾ।
ਤੇ ਹੋਰ ਕੀ ਚਾਹੀਦਾ, ਨਾ ਕੋਈ ਨਨਾਣ ਨਾ ਕੋਈ ਦਰਾਣੀ ਨਾ ਜਠਾਣੀ। ਮੈਂ ਕਿਹਾ ਇਹੋ ਜਿਹਾ ਘਰ ਤੇ ਮੈਨੂੰ ਤੇ ਲੱਭਿਆ ਲੱਭਣਾ ਹੀ ਹੈ ਨੀ।
ਹਾਂ, ਤੇ ਫਿਰ ਹੁਣ ਵੇਲਾ ਕਿਹੜਾ ਵੇਖਦੇ, ਕੋਈ ਗੱਲ ਨੀ, ਜੇ ਨੰਬਰ ਆ ਗਿਆ ਨਾ ਮਨਪ੍ਰੀਤ ਤੇਰੇ ਕੋਲ ਤੇ ਤੂੰ ਆਰਾਮ ਨਾਲ ਫੋਨ ਕਰ ਉੱਥੇ ਤੇ ਆਪੇ ਹੀ ਕਰ ਲੈ।
ਬਸ ਇਹ ਵੀ ਘਰ ਬਣਾਉਣ ਵਾਲਾ, ਉਹ ਕਹਿੰਦੇ ਬਣਾ ਲਾਂਗੇ। ਚੱਲ ਮੈਂ ਤੇ ਨਾ ਤੁਰੀ ਆਉਂਦੀ ਬੜੀ ਟੈਨਸ਼ਨ ਦੇ ਵਿੱਚ ਹੀ। ਚੱਲ ਮੈਂ ਤੈਨੂੰ ਜਾਂਦੀ ਵੇਖਿਆ ਤੇ ਮੈਂ ਕਿਹਾ ਚੱਲ ਛਾਵੇਂ ਖਲੋ ਕੇ ਚੁਗਲੀਆਂ ਹੀ ਆ, ਹੁਣ ਕੀ ਕਰਨਾ ਫਿਰ ਹੈਂ।
ਨਹੀਂ, ਫਿਰ ਚੁਗਲੀਆਂ ਕਾਹਦੀ ਆ, ਤੇ ਦੁੱਖ ਸੁੱਖ ਹੁੰਦੇ ਆ, ਚੁਗਲੀ ਕਾਹਦੀ ਆ।
ਪਰ ਇਹ ਵੀ ਆਹੋ ਫਿਰ ਹੱਲ ਵੀ ਤੇ ਲੱਭ ਗਿਆ ਨਾ ਮੈਨੂੰ। ਹੁਣ ਤੇ ਮੈਂ ਏਦਾਂ ਹੀ ਕਰਦੀ ਜਾ ਕੇ, ਫਿਰ ਮੈਂ ਜਾ ਕੇ ਫੋਨ ਲਾਉਣੀ ਆ ਤੇ ਜਾਂ ਅੱਜ ਕਰਦੀ ਜਾਂ ਕੱਲ ਕਰਦੀ ਆ, ਤੇ ਫਿਰ ਕਰ ਲੈਨੀ ਆ ਪੱਕਾ ਰਿਸ਼ਤਾ।
ਆਹੋ। ਹਾਂ। ਨਹੀਂ, ਅੱਜ ਕੱਲ ਨਾ ਕਰ, ਰਿਸ਼ਤਾ ਹੱਥੋਂ ਨਿਕਲ ਜੂਗਾ।
ਹਾਂ
ਤੂੰ ਜਾ ਕੇ ਤੇ ਫੋਨ ਕਰ ਲੈ, ਕੋਈ ਗੱਲ ਨੀ, ਨਾਲੇ ਫਿਰ ਲੱਭਦੇ ਏਦਾਂ ਦੇ ਮੁੰਡੇ।
ਤੇ ਹੋਰ ਮੈਂ ਕਿਹਾ ਹੁਣ ਜਾਵੇਗਾ ਵਿਆਹ ਕੇ ਤੇ ਮੇਰੀ ਕੋਈ ਭੈਣ ਭੈਣਾਂ ਤੇ ਸਿੱਧੀਆਂ ਆਇਆ ਕਰਨ, ਨਹੀਂ ਤੇ ਏਦਾਂ ਜਦੋਂ ਫਿਰ ਦੁਖੀ ਹੋ ਕੇ ਜਾਂਦੀਆਂ ਫਿਰ ਆਪ ਨੂੰ ਬੜਾ ਦੁੱਖ ਹੁੰਦਾ ਈ।
ਆਹੋ, ਇਹ ਤਾਂ ਹੈ। ਹਾਂ, ਨਹੀਂ ਉਹ ਤੇ ਹੁੰਦਾ ਹੀ ਆ, ਦੁੱਖ ਤੇ ਫਿਰ ਹੁੰਦਾ। ਦੱਸ ਇਹ ਵੀ ਨੀ ਨਾ ਬੁਲਾਉਂਦੇ ਘਰ ਆਇਆਂ ਨੂੰ, ਫਿਰ ਇਹ ਥੋੜੀ ਚੰਗੀ ਗੱਲ ਇਹਨਾਂ ਦੀ ਵੀ।
ਸਹੀ ਗੱਲ ਆ। ਮੈਂ ਜਦੋਂ ਕੱਲ ਨੂੰ ਤੇਰੀ ਭੈਣ ਆਈ ਨੂੰ ਨਾ ਮੈਂ ਬੁਲਾਇਆ ਫੇਰ ਬੜੀਆਂ ਮਿਰਚਾਂ ਲੱਗਣੀਆਂ ਈ।
ਫਿਰ ਦੁੱਖ ਲੱਗੂਗਾ। ਹਾਂ, ਸਹੀ ਗੱਲ ਆ, ਫਿਰ ਦੁੱਖ ਲੱਗਣਾ।
ਚੱਲ ਆ ਜਾਓ ਫਿਰ ਘਰ ਨੂੰ ਚੱਲੀਏ।
ਨਹੀਂ, ਬਸ ਹੁਣ ਮੈਂ ਵੀ ਚੱਲਾਂ।
ਹਾਂ
ਮੈਂ ਵੀ ਤੈਨੂੰ ਵੇਖ ਕੇ ਇੱਥੇ ਖੜੀ ਹੋ ਗਈ ਸੀਗੀ।
ਆਹੋ ਟਾਈਮ ਕਿਹਦੇ ਕੋਲ ਹੈਗਾ ਵਾ, ਬਸ ਏਦਾਂ ਹੀ ਆਪੋ ਆਪਣੇ ਘਰਾਂ ਦੇ ਕੰਮ ਹੀ ਨੀ ਨਿਬੜਦੇ।
ਆਹੋ, ਇਹ ਤੇ ਹੈ। ਤੇ ਕੋਈ ਗੱਲ ਨੀ, ਤੂੰ ਐਵੇਂ ਨਾ ਫਿਕਰ ਕਰ।
ਚੱਲ ਠੀਕ ਆ ਫਿਰ ਆ ਜਿਓ ਫਿਰ। ਹਾਂ ਹਾਂ ਚੰਗੀ ਸਲਾਹ ਦੇਤੀ ਆ, ਨਹੀਂ ਤੇ ਮੈਂ ਤਾਂ ਸੋਚਦੀ ਰਹਿਣਾ, ਸ਼ੈਤਾਨ ਹੀ ਹੋ ਜਾਣਾ ਸੀ ਸੋਚ ਸੋਚ ਕੇ।
ਹਾਂ, ਚੱਲ ਠੀਕ ਆ। ਨਹੀਂ, ਸੋਚਣਾ ਕਾਹਦਾ, ਅੱਜ ਕੱਲ ਤਾਂ ਫੋਨਾਂ ਤੇ ਸਭ ਕੁਝ ਹੁੰਦਾ ਪਿਆ ਵਾ। ਤੂੰ ਕਰ ਗੱਲ ਤੇ ਆਰਾਮ ਨਾਲ ਰਿਸ਼ਤਾ ਕਰ ਬੈਠੇ ਰਹਿਣਾ।
ਚਲੋ ਠੀਕ ਆ ਫਿਰ।
ਹਾਂ, ਠੀਕ।
ਅਮਰ ਜਵਾਬ ਦੇਤਾ ਹੀ ਸੁੱਖ ਨੇ।
ਇਹ ਕੀ ਕਹਿਣ ਡੇ ਤੁਸੀਂ?
ਉਹ ਕਹਿੰਦੀ ਮੈਂ ਨੀ ਵਿਚੋਲਣ ਬਣਨਾ, ਮੇਰੇ ਕੋਲ ਨੀ ਏਦਾਂ।
ਤੇ ਉਹੀ ਗੱਲ ਨਾ ਤੁਹਾਡੀ ਭੈਣ ਆਈ ਸੀ। ਉਹੀ ਗੱਲ ਹੋਈ ਨਾ ਜਿਹਦਾ ਸਾਨੂੰ ਡਰ ਹੀ ਅਸਲ 'ਚ।
ਭੈਣ ਆਈ ਤੇ ਭੈਣ ਕੀ ਉੱਥੇ ਸੁੱਖ ਨੂੰ ਚਲ ਗਈ ਪਾਣੀ ਮਾਰਨ?
ਤੁਸੀਂ ਆਪ ਹੀ ਸੋਚੋ ਭਾਬੀ ਫਿਰ ਕਿੱਦਾਂ ਨਾ ਹੋ ਗਈ ਰਿਸ਼ਤੇ?
ਨਾ ਤੇ ਮੇਰੀ ਭੈਣ ਨੂੰ ਘਰ ਆਇਆ ਕਮਾਇਆ ਨਾ, ਹੁਣ ਮੈਂ ਤੈਨੂੰ ਉਹ ਦੱਸਿਆ ਵਾ ਤੇ ਤੂੰ ਉਸੇ ਨੇ ਮੇਰੀ ਭੈਣ ਦਾ ਚੁੱਕ ਕੇ ਨਾਂ ਲਾਤਾ। ਤੈਨੂੰ ਬਹੁਤਾ ਨੀ ਚੁੱਭਦੀ ਮੇਰੀ ਭੈਣ ਕੋਈ?
ਤੇ ਭਾਬੀ ਫਿਰ ਰਿਸ਼ਤੇ 'ਚ ਹਾਂ ਨਾ ਕਿੱਦਾਂ ਹੋ ਗਈ ਦੱਸੋ, ਪਾਣੀ ਕਿੱਦਾਂ ਵੱਜ ਗਈ ਹੁਣ ਫਿਰ?
ਰਿਸ਼ਤੇ ਦੀ ਨਾ ਨਹੀਂ ਹੋਈ, ਉਹਨੇ ਕਿਹਾ ਮੈਂ ਵਿਚੋਲਣ ਨਹੀਂ ਬਣਨਾ। ਗੱਲ ਸੁਣ ਲੈ ਪਹਿਲਾਂ ਪੂਰੀ, ਪਹਿਲਾਂ ਹੀ ਤੜਫਣ ਡੈ ਪਈ ਆ।
ਅੱਛਾ,
ਭੈਣ ਤੈਨੂੰ ਬੜੀ ਦੇਖਦੀ ਆ ਮੇਰੀ। ਚੱਲ ਠੀਕ ਆ, ਕੱਲ ਨੂੰ ਵਿਆਹ ਹੋ ਗਿਆ ਨਾ ਤੇ ਤੂੰ ਇੱਥੇ ਵੜ ਕੇ ਦੱਸੀ ਫਿਰ ਕਿੱਦਾਂ ਵੜਦੀ ਆ ਭਲਾ।
ਇਹ ਮੇਰੇ ਵੀਰੇ ਦਾ ਘਰ ਆ
ਤੇ ਵੀਰ ਤੇਰਾ ਹੁਣ ਮੇਰਾ ਵਾ,
ਤੇ ਪਹਿਲਾਂ ਮੇਰੇ ਵੀਰੇ ਤੋਂ ਸ਼ੁਰੂਆਤ ਹੁੰਦੀ, ਫਿਰ ਤੁਸੀਂ ਆਈ ਜੇ ਨਾ।
ਹੁਣ ਮੈਂ ਆ ਗਈ ਆ ਨਾ, ਹੁਣ ਮੈਂ ਆ ਗਈ, ਮੇਰੇ ਅੱਗੇ ਬੱਚੇ ਵੀ ਆ ਗਏ ਆ। ਹੁਣ ਵੀਰ ਤੇਰਾ ਉਹੀ ਕਰੂਗਾ ਜੋ ਮੈਂ ਕਹੂੰਗੀ।
ਤੇ ਭਾਬੀ ਮੈਂ ਭੱਜ ਕੇ ਵਿਆਹ ਤਾਂ ਨਹੀਂ ਕਰਵਾਉਣ ਲੱਗੀ ਵੀ ਮੈਂ ਆ ਨਹੀਂ ਸਕਦੀ ਇਹ ਘਰ ਦੇ ਵਿੱਚ।
ਭੈਣਾਂ ਦਾ ਕੱਲਾ ਉਦੋਂ ਹੀ ਨਹੀਂ ਰੋਕਿਆ ਲੱਗਦਾ ਇੱਥੇ ਘਰ ਆਉਣ ਤੋਂ ਪੇਕੇ ਘਰ। ਤੂੰ ਭੱਜ ਕੇ ਵਿਆਹ ਕਰਾ ਲਿਆ ਤੇ ਰੁਕ ਗਈਆਂ ਬਸ। ਜੇ ਭਰਜਾਈਆਂ ਮਿਲਦੇ ਨੇ ਤੇ ਫੇਰ ਹੀ ਆ।
ਤੁਸੀਂ ਕਿਉਂ ਕੱਲ ਹੀ ਮੇਰੇ ਵਿਆਹ ਤੇ ਇੰਨੀ ਤਕਲੀਫ ਕਰਨੀ, ਨਾਲੇ ਤੁਹਾਡੀ ਭੈਣ ਆਈ, ਸਾਨੂੰ ਵੀ ਗੁੱਸਾ ਆਉਂਦਾ ਹੀ ਆ ਨਾ।
ਮੈਂ ਤੇ ਤਕਲੀਫ ਕੀਤੀ ਨੀ।
ਮੇਰੀ ਗੱਲ ਸੁਣ, ਸਾਨੂੰ ਵੀ ਗੁੱਸਾ ਆਉਂਦਾ ਹੈ ਨਾ। ਪਹਿਲਾਂ ਉਹਨਾਂ ਨੇ ਕਿਉਂ ਨਾ ਪਹਿਲਾਂ ਹਾਂ ਕਰ ਗਏ ਇੱਥੇ ਕਿ ਹਾਂ ਵੀ ਸਾਨੂੰ ਪੱਕਾ ਰਿਸ਼ਤਾ ਹੀ, ਮਤਲਬ ਵੀ ਪਸੰਦ ਆ ਗਈ ਕੁੜੀ, ਬਾਅਦ ਚੋਂ ਨਾ ਦਾ ਜਵਾਬ ਲੈ ਕੇ ਆਏ।
ਕਿਹੜੇ ਵੇਲੇ ਤੈਨੂੰ ਕਿਹਾ ਤਾਂ ਸੀ ਪੱਕੀ ਪਸੰਦ ਆ ਗਈ ਆ? ਨੀ ਗੱਲ ਹੋਈ ਸੀ ਅਜੇ ਮਾੜੀ ਮੋਟੀ ਜੀ।
ਪਹਿਲਾਂ ਤੁਹਾਡੀ ਭੈਣ ਇੱਥੇ ਕਹਿ ਕੇ ਗਈ, ਵੀਰੇ ਨੂੰ ਵੀ ਪਤਾ,
ਉਹ ਪਸੰਦ ਕਰਕੇ ਗਈ ਸੀਗੀ ਤੈਨੂੰ, ਨਾ ਕਿ ਉਹਦਾ ਦੇਰ। ਹਜੇ ਤੇ ਫੋਟੋ ਵਿਖਾਈ ਉਹਨੇ, ਫੋਟੋ ਵੇਖ ਕੇ ਤੇਰਾ ਮਨਾ ਕਰਤਾ। ਹੁਣ ਇੱਥੇ ਤੇਰੇ ਵੀਰ ਨੇ ਨੀ ਮੁੰਡੇ ਨੂੰ ਮਨਾ ਕੀਤਾ ਹਨਾ।
ਇਹ ਮੈਨੂੰ ਨਹੀਂ ਪਤਾ।
ਮੈਨੂੰ ਤੇ ਪਿੰਦਰ ਦੀ ਨੇ ਸਲਾਹ ਦਿੱਤੀ ਸੀਗੀ ਜਾ ਕੇ ਵੀ ਜੇ ਨਹੀਂ ਸੁੱਖ ਵਿਚੋਲਣ ਬਣਦੀ, ਉਹਨੇ ਇੰਨਾ ਕਿ ਆਪਣੀ ਭੂਆ ਦਾ ਨੰਬਰ ਦੇ ਦਿੱਤਾ ਸੀ ਸੱਸ ਤੇਰੀ ਦਾ। ਮੈਂ ਸੋਚਿਆ ਉਹ ਕਹਿੰਦੀ ਆਪੇ ਹੀ ਵਿਚੋਲਣ ਬਣ ਕੇ ਤੇ ਆਪੇ ਫੋਨ ਕਰਾ ਕਰਕੇ ਤੇ ਆਪੇ ਵਿਆਹ ਕਰ ਲੋ। ਹੁਣ ਨੀ ਮੈਂ ਕਰਨਾ ਨਾ, ਮੈਂ ਕਾਹਤੋਂ ਕਰਾਂ?
ਤੁਸੀਂ ਕਰ ਦੋ। ਹਾਏ ਭਾਬੀ, ਭਾਬੀ
ਮੈਂ ਨੀ ਕਰਨਾ ਫੋਨ।
ਵੇਲਾ,
ਤੂੰ ਮੇਰੀ ਭੈਣ ਨੂੰ ਇੰਨੀਆਂ ਗੱਲਾਂ ਕਰੇ ਤੇ ਮੈਂ ਤੇਰਾ ਭਲਾ ਹੀ ਸੋਚੀ ਜਾਵਾਂ,
ਹਾਏ ਹਾਏ ਭਾਬੀ, ਏਦਾਂ ਗੱਲਾਂ ਕਦੋਂ ਕੀਤੀਆਂ ਯਾਰ? ਵੇ ਗੁੱਸਾ ਸੀਗਾ ਸਾਡੇ ਮਨ ਦੇ ਵਿੱਚ, ਮੇਰੇ ਤੇ ਵੀਰੇ ਦੇ ਮਨ।
ਤੇ ਤਾਂ ਆਏ ਨਾ ਬੰਦੇ ਨਾਲ ਏਦਾਂ ਕਰੀਦਾ ਵਾ?
ਹਾਏ ਭਾਬੀ, ਹੁਣ ਤੁਹਾਨੂੰ ਵੀ ਪਤਾ ਜੇ ਤੁਹਾਡੇ ਨਾਲ ਏਦਾਂ ਹੁੰਦੀ ਤੇ ਤੁਹਾਡੇ ਮਨ 'ਚ ਮੇਰੀ ਭੈਣ ਖਿਲਾਫ ਗੁੱਸਾ ਨਾ ਹੁੰਦਾ।
ਨਾ ਮੈਂ ਤੇ ਹੁਣ ਦੂਜੇ ਥਾਂ ਕਰੂੰਗੀ, ਉੱਥੇ ਮੈਂ ਲੱਭਣੀਆਂ ਤੇਰੀਆਂ ਚਾਰ ਨਨਾਨਾਂ ਤੇ ਜਿਹੜੇ ਕਦੀ ਕਦੀ ਇੱਕ ਰੁੱਸ ਜੇ, ਕਦੀ ਤੇ ਦੋ ਰੁੱਸ।
ਹਾਏ ਭਾਬੀ, ਨਨਾਨਾ ਨੂੰ ਮਾਰ ਗੋਲੀ, ਨਨਾਨਾ ਤੇ ਵਸਣ ਵੀ ਨਹੀਂ ਦਿੰਦੀਆਂ ਅਸਲ 'ਚ।
ਤਾਂ ਉਹ ਤੂੰ ਕਿਹੜਾ ਵਸਣ ਦੇਣ ਦੀ ਮੈਨੂੰ?
ਹਾਏ ਭਾਬੀ, ਮੈਂ ਕਦੇ ਤੁਹਾਨੂੰ ਕੁਛ ਕਿਹਾ?
ਨਾ ਤੂੰ ਤਾਂ ਕਦੀ ਕੁਛ ਕਿਹਾ ਹੀ ਨਹੀਂ।
ਪਹਿਲਾਂ ਮੇਰੀ ਭਾਬੀ ਨੇ ਸੁਣ ਮੇਰੇ ਵਿਚੋਲਣ ਬਣ ਜਾਣੀ।
ਵਿਚੋਲਣ ਬਣ ਜਾ।
ਮੇਰਾ ਮੇਰੇ ਭਾਬੀ
ਤੂੰ ਫਿਰ ਬਹੁਤ ਕਦਰ ਕਰਨੀ ਆ ਮੇਰੀ ਕਿ ਸੋਚੂੰਗੀ।
ਸੋਚੂੰਗੀ ਨੀ
ਮੈਂ ਤੇ ਉੱਥੇ ਸੋਚਿਆ ਸੀਗਾ ਵੀ ਜਾਂਦਿਆਂ ਫੋਨ ਕਰਕੇ ਤੇ ਚੱਲ ਅਗਲੇ ਵੀ ਟੈਨਸ਼ਨ ਚ ਹੋਣਗੇ।
ਭਾਬੀ, ਸੋਚਣਾ ਕੀ ਆ, ਨਾਲੇ ਵੈਸੇ ਵੀ ਮੈਂ ਤੇ ਲੜਦੀ ਰਹਿੰਦੀ, ਤੁਸੀਂ ਤੇ ਚਾਹੁੰਦੇ ਮੇਰਾ ਵਿਆਹ ਹੋ ਜੇ ਤੇ ਫਿਰ ਨਨਾਣ ਨੂੰ ਗਲੋਂ ਲਾਓ ਨਾ ਮਰੇ।
ਹਾਏ ਮੇਰੀ ਭਾਬੀ, ਹਾਏ ਮੇਰੀ ਭਾਬੀ, ਹਾਏ ਮੇਰੀ ਭਾਬੀ, ਭਾਬੀ ਏਦਾਂ ਨਹੀਂ ਕਰੀ, ਮੰਨ ਜਾ।
ਤੂੰ ਗਲੇ ਵੀ ਨਹੀਂ ਲੱਥਣਾ, ਮੇਰੇ ਦੋ ਗਲੇ ਚੁੰਬੜਨੇ ਆ ਫਿਰ। ਗਾਂਹ ਤੋਂ ਆਇਆ ਮੇਰੇ ਭੈਣ ਭਰਾ ਆਉਣਗੇ ਤੇ ਏਦਾਂ ਕਰੇਂਗੀ?
ਨਹੀਂ ਕਰਦੀ ਭਾਬੀ ਬਸ।
ਉਹ ਰੋਂਦੀ ਗਈ ਅੱਡੇ ਤੱਕ, ਪਤਾ
ਉਹ ਤਾਂ ਹੈ, ਹੁਣ ਭਾਬੀ ਤੁਹਾਨੂੰ ਪਤਾ ਗੁੱਸਾ ਤੇ ਆ ਹੀ ਜਾਂਦਾ।
ਆ ਜਾਂਦਾ ਗੁੱਸਾ। ਚੱਲ ਮੈਂ ਵੇਖਦੀ ਆ ਤੇਰੇ ਵੀਰ ਨਾਲ ਗੱਲ ਕਰਕੇ, ਫੇਰ ਹੀ ਫੋਨ ਕਰੂੰਗੀ।
ਪਾਣੀ ਲਿਆਵਾਂ?
ਨਹੀਂ ਭੈਣਾ, ਪਾਣੀ ਤਾਂ ਤੈਨੂੰ ਤੋੜ ਕੇ ਪੀਊ ਹੁਣ ਮੈਂ।
ਭਾਬੀ ਨੂੰ।
ਮਾਤਾ ਕੀ ਕਰਦੀ ਆ? ਕਦੀ ਮੰਜੀ ਛਾਵੇਂ, ਕਦੀ ਧੁੱਪੇ, ਕਦੀ ਛਾਵੇਂ, ਕਦੀ ਧੁੱਪੇ।
ਹੁਣ ਕਦੀ ਤੇ ਮੈਨੂੰ ਠੰਡ ਲੱਗਣ ਡੈ ਪੈਂਦੀ ਤੇ ਕਦੀ ਮੈਨੂੰ ਧੁੱਪ ਲੱਗਦੀ। ਹੁਣ ਛਾਵੇਂ ਕਰਦੇ ਮੇਰੇ ਨਾਲ।
ਹਾਂ,
ਤੈਨੂੰ ਕਿੰਨਾ ਕੁ ਜ਼ੋਰ ਆ ਗਿਆ ਮੰਜਾ ਚੁੱਕਦੇ ਨੂੰ?
ਪਤਾ ਤੈਨੂੰ ਠੰਡ ਕਾਹਤੋਂ ਲੱਗਦੀ ਆ ਤੇ ਧੁੱਪ ਲੱਗਦੀ ਆ? ਸੁੱਖ ਨੇ ਜਵਾਬ ਦੇ ਗਈ ਆਣ ਕੇ ਲਾਕੇ ਪਿੱਛੇ ਗਵਾਂਢੀਆਂ ਦੇ।
ਤੇ ਫਿਰ ਹੁਣ ਆਹੋ ਕੇ ਅੱਗੇ ਤੇ ਅੱਗੇ ਇਸ ਤਰ੍ਹਾਂ ਕੀਤੀ, ਕਦੀ ਜਵਾਬ ਦੇਤਾ ਤੇ ਕਦੀ ਮੈਂ ਹਾਂ ਕਰ ਦਿੱਤੀ। ਲਾ ਸੁੱਖ ਨੂੰ ਫੋਨ, ਅਸੀਂ ਸਿੱਧੀ ਗੱਲ ਕਰ ਲੈਂਦੇ, ਉਹਨਾਂ ਦਾ ਨੰਬਰ ਦਵੇ ਸਾਨੂੰ।
ਮੈਂ ਲਾਉਣਾ ਭਲਾ।
ਕਦੀ ਜਵਾਬ ਦੇ ਜਾਂਦੀ, ਕਦੀ ਆਣ ਕੇ ਲੋਕਾਂ ਦੇ ਮਗਰ ਲੱਗ ਜਾਂਦੀ।
ਚੱਲ ਚੁੱਪ ਤੇ ਕਰ ਜਾ, ਬਿਲ ਜਾਣ ਦੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ। ਆਹੋ, ਸਤਿ ਸ਼੍ਰੀ ਅਕਾਲ ਤੇ ਬੁਲਾਉਣੀ ਪੈਣੀ ਆ ਹੁਣ, ਵਿਚੋਲਣ ਜੋ ਬਣੀ ਹੈ। ਕਿਉਂ? ਉਹ ਯਾਰ ਸਾਡੇ ਗਵਾਂਢੀਆਂ ਦੇ ਪਿੱਛੇ ਥੋੜੀ ਲੱਗੀਦਾ ਵਾ। ਹਾਂ, ਉਹ ਤੈਨੂੰ ਕਿਹੜਾ ਹਰਾਮੀ ਆਂਦਾ ਵਾ ਸ਼ਰਾਬ ਪੀਂਦਾ ਵਾ? ਕੌਣ ਆਂਦਾ ਸ਼ਰਾਬ ਪੀਂਦਾ ਵਾ? ਯਾਰ ਆਵ ਜੀ ਕੋਈ ਗੱਲ ਨਹੀਂ ਆ।
ਓਰੇ ਮੈਨੂੰ ਫੜਾ, ਮੈਂ ਕਰਾਂ ਗੱਲ ਇਹਦੇ ਨਾਲ।
ਆਲਾ ਕਰ ਲਾ ਮੰਮੀ ਨਾਲ ਗੱਲ।
ਹੈਲੋ ਸੁੱਖ, ਸਤਿ ਸ੍ਰੀ ਅਕਾਲ। ਤੂੰ ਪੁੱਤ ਚੰਗੀ ਕਰਦੀ ਆ, ਕਦੀ ਤੂੰ ਹਾਂ ਕਰ ਜਾਂਦੀ ਆ ਤੇ ਕਦੀ ਤੂੰ ਨਾ ਕਰ ਜਾਂਦੀ ਆ। ਇਸ ਤਰ੍ਹਾਂ ਚੰਗੇ ਥੋੜਾ ਲੱਗੀਦਾ ਵਾ। ਕਿਸੇ ਦੇ ਪਿੱਛੇ ਲੱਗ ਕੇ ਤੂੰ ਸੁਣ ਲੈਨੀ ਆ ਗੱਲਾਂ ਤੇ ਕਦੀ ਹਾਂ ਤੇ ਕਦੀ ਨਾ।
ਮਾਤਾ ਰਹਿਣ ਦੇ, ਇਹਨੂੰ ਨੀ ਖੱਟੀ ਉਂਗਲੀ ਭੱਜਣੀ, ਇਹਨੂੰ ਕਹ ਸਿੱਧਾ ਤੂੰ ਨੰਬਰ ਦੇ, ਆਪਾਂ ਸਿੱਧੀ ਗੱਲ ਕਰਦੇ ਆਂ।
ਇਹੋ ਗੱਲ ਮੈਂ ਤਾਂ ਆਪ ਨਹੀਂ ਪਈ, ਸਿੱਧੀ ਉਹਨਾਂ ਦੇ ਨਾਲ ਗੱਲ ਕਰ ਲੈਨੀ ਆ।
ਹਾਂ।
ਸੁੱਖ ਤੂੰ ਏਦਾਂ ਕਰ, ਸਾਨੂੰ ਉਹਨਾਂ ਦਾ ਕੁੜੀ ਵਾਲਿਆਂ ਦਾ ਨੰਬਰ ਦੇ ਦੇ ਤੇ ਅਸੀਂ ਆਪੇ ਉਹਨਾਂ ਦੇ ਨਾਲ ਗੱਲ ਕਰ ਲੈਨੇ ਆ। ਜੇ ਉਹ ਸਾਨੂੰ ਜਵਾਬ ਦੇ ਦੇਣਗੇ ਫਿਰ ਸਾਨੂੰ ਯਕੀਨ ਹੋ ਜਾਊਗਾ। ਤੂੰ ਤਾਂ ਲੱਗ ਜਾਂਦੀ ਆ ਲੋਕਾਂ ਦੇ ਮਗਰ, ਸਵਾਦ ਲੈਂਦੀ ਫਿਰਦੀ ਆ, ਕਦੀ ਉਹਦੇ ਲਾਗੇ ਖਲੋਗੀ ਤੇ ਕਦੇ ਉਹਦੇ। ਸ਼ਰੀਕ ਵੀ ਕਦੀ ਰਿਸ਼ਤਾ ਹੋਣ ਦਿੰਦੇ ਹੁੰਦੇ ਆ? ਉਹਨਾਂ ਤਾਂ ਕੋਈ ਨਾ ਕੋਈ ਗੱਲ ਕਰਨੀ ਹੁੰਦੀ ਵੀ ਸਾਡੇ ਜੋਗਾ ਹੀ ਸਭ ਕੁਛ ਰਹਿ ਜੇ।
ਨਾਲੇ ਤੈਨੂੰ ਪਤਾ ਸਾਡੇ ਘਰਦਿਆਂ ਦਾ।
ਨਾਲੇ ਮੰਮੀ ਦੱਸਣਾ ਉਹਨੂੰ ਕਿ ਮੁੰਡਾ ਸਹੁੰ ਖਾਂਦਾ ਵਾ, ਜੇ ਕੋਈ ਖਾਂਦਾ ਪੀਂਦਾ ਹੋਵੇ।
ਮੈਂ ਤੇ ਆਪ ਆਨੀ ਆ ਵੀ ਜੇ ਸਾਡਾ ਮੁੰਡਾ ਕੋਈ ਖਾਂਦਾ ਹੋਵੇ ਤੇ ਤੂੰ ਦੱਸ। ਉਹਨਾਂ ਦੇ ਮਗਰ ਲੱਗ ਜਾਂਦੀ ਘੜੀ ਕੁ ਖਲੋ ਕੇ ਤੇ ਤੂੰ ਜਵਾਬ ਦੇ ਦਿੱਤਾ ਵਾ। ਕੁੜੀ ਵਾਲਿਆਂ ਨਾਲ ਭਾਵੇਂ ਗੱਲ ਨਾ ਕੀਤੀ ਹੋਵੇ। ਸਾਨੂੰ ਨੰਬਰ ਦੇ ਤੂੰ ਉਹਨਾਂ ਦਾ, ਅਸੀਂ ਆਪੇ ਉਹਨਾਂ ਨਾਲ ਸਿੱਧੀ ਗੱਲ ਕਰ ਲੈਂਦੇ ਹਾਂ। ਮੈਂ ਉਹਨਾਂ ਦੇ ਘਰ ਚਲ ਜੂੰਗੀ, ਮੈਂ ਵੀ ਧੀਆਂ ਵਾਲੀ ਆ, ਫੇਰ ਕੀ ਹੋ ਗਿਆ? ਉਹਨਾਂ ਦੀ ਧੀ ਕੀ ਤੇ ਮੇਰੀ ਧੀ ਕੀ। ਵੇ ਉਹ ਆਂਦੀ ਆ ਕਾਪੀ ਦੇ ਉੱਤੇ ਲਿਖਣਾ ਵਾ ਕਿ ਕੀ ਕਰਨਾ ਵਾ, ਜਾ ਜਾ ਕੇ ਤੇ ਲਿਆ ਕਾਪੀ ਪੈਨ ਅੰਦਰੋਂ।
ਨੰਬਰ ਲਿਖਾਉਣ ਲੱਗੀ ਆ?
ਆਹੋ।
ਉਹਨੂੰ ਕਹੋ WhatsApp ਹੈਗੀ ਆ, ਮੇਰੇ WhatsApp ਤੇ ਨੰਬਰ ਤੇ ਸੈਂਡ ਕਰਦੇ ਆ ਤੁਸੀਂ।
ਤੂੰ ਸਾਡੇ ਆ ਜਿਹੜਾ ਉਹ ਆਂਦਾ ਵਾ ਵੀ WhatsApp ਦੇ ਉੱਤੇ ਨੰਬਰ ਤੂੰ ਸੈਂਡ ਕਰ ਦੇ ਤੇ ਅਸੀਂ ਆਪੇ ਗੱਲ ਕਰ ਲਾਂਗੇ ਉਹਨਾਂ ਦੇ ਨਾਲ, ਤੂੰ ਬਾਹਰ ਹੀ ਰਹੋ। ਪਹਿਲਾਂ ਦੱਸ ਪਾ ਕੇ ਤੇ ਇਸ ਤਰ੍ਹਾਂ ਕਿੰਨੇ ਤੇ ਆਪਾਂ ਇਹਨੇ ਵਿਚਾਰੇ ਨੇ ਮਿਲ ਵਿੱਚ ਵੀ ਗੱਲ ਕਰ ਦਿੱਤੀ ਸਾਰੀ, ਕਿੰਨੀ ਸਾਡੀ ਬੇਇੱਜ਼ਤੀ ਆ ਇਸ ਗੱਲ ਦੇ ਮਗਰ, ਬੇਇੱਜ਼ਤੀ ਕਰਾਤੀ ਸਾਡੀ।
ਰਹਿ ਤੇ ਮੰਮੀ ਇਹਦੀ ਖੱਟੀ ਉਂਗਲੀ ਹੋਣੀ ਨਹੀਂ ਜਾਪਦਾ।
ਮੈਂ ਤੇ ਚਲੋ ਆਖਿਆ ਸੀ ਭੂਆ ਆਂਦੀ ਸੀ ਕਿ ਮੈਂ ਤਾਂ ਧੀ ਬਣਾਈ ਸੀ, ਪਰ ਇਹਨੇ ਧੀ ਬਣੀ ਨੀ, ਇਹ ਬਣ ਗਈ ਲੋਕਾਂ ਦੇ ਮਗਰ ਲੱਗ ਗਈ।
ਭੂਆ ਤੇਰਾ ਤੇ ਮੁੱਲ ਹੀ ਨੀ ਪਾਇਆ ਉਹਨੇ।
ਆਹ ਮੁੱਲ ਪਾਉਣਾ ਇਹੋ ਜਿਹੇ, ਐਵੇਂ ਆਂਦੇ ਆਪਣਾ ਹੀ ਮੁੱਲ ਪਾਉਂਦਾ ਹੁੰਦਾ ਵਾ। ਤੇ ਆਖਿਆ ਸੀ ਨੀ ਨਿੱਕੀ ਜਿਹੀ ਖੇਡਦੀ ਰਹੀ ਆ, ਸਾਈ ਤੇ ਧੀ ਬਣਾਈ ਸੀ ਉਦੋਂ। ਚਲੋ ਮਰਜ਼ੀ ਇਹਦੀ। ਲੈ ਹੁਣ ਪਾਊਗੀ, ਆਂਦੀ ਮੈਂ ਪਾਤਾ ਹੀ।
ਕਰਕੇ ਭਾਂਡੇ ਸਾਰੇ ਝੂਠੇ ਚਾਹ ਵਾਲੇ ਹੈਂ ਤੇ ਭੱਜ ਜਾਂਦੀ ਆ ਤੇ ਉਹ ਉੱਥੇ ਜਾ ਕੇ ਜਵਾਬ ਦੇ ਦਿੰਦੀ ਆ। ਮੰਮੀ ਇਹ ਚੰਗੀ ਤੇਰੀ ਭਤੀ ਆ ਹੈਂ, ਇਹ ਕਰਦੀ ਪਖੰਡ।
ਮੈਂ ਤੇ ਭਤੀ ਬਣਾਈ ਸੀ, ਪਖੰਡ ਹੀ ਕਰਦੀ ਆ ਕਿ ਸਵਾਦ ਲੈਂਦੀ ਫਿਰਦੀ।
ਹਾਂ, 10 ਕੁ ਮਿੰਟਾਂ ਬਾਅਦ ਆ ਜਾਂਦੀ ਆ, ਚਾਹ ਪੀ ਕੇ ਭੱਜ ਜਾਂਦੀ ਆ, ਉੱਥੇ ਜਾ ਕੇ ਫੇਰ ਕਹਿ ਦਿੰਦੀ, ਜਵਾਬ ਦੇ ਦਿੰਦੀ ਆ।
ਜਦੋਂ ਰਾਹ ਦੇ ਵਿੱਚ ਸ਼ਰੀਕ ਟੱਕਰ ਪੈਂਦੇ, ਸ਼ਰੀਕ ਲੰਘਣ ਦਿੰਦੇ ਆ? ਉਹ ਤਾਂ ਸੂਹਾਂ ਲੈਂਦੇ ਰਹਿੰਦੇ ਆ।
ਵੇਲ ਵੇਖ ਲੂੰਗਾ ਸਨੀਕਰ ਨੂੰ ਵੀ, ਰੁਕ ਜਾ 2 ਕੁ ਦਿਨ।
ਆਹ ਉਹ ਨੀ, ਉਹ ਤੇ ਵੇਂਹਦੇ ਰਹਿੰਦੇ ਵੀ ਕੌਣ ਇਹਨਾਂ ਦੇ ਘਰ ਆਇਆ ਵਾ ਤੇ ਕੌਣ ਗਿਆ ਵਾ।
2 ਕੁ ਦਿਨ ਨੀ ਗੱਲ ਗੁੱਲ ਕਰਨੀ ਨਾ, ਫੇਰ ਵੇਖੂੰਗਾ ਇਹਨਾਂ ਨੂੰ ਬਾਅਦ ਚ।
ਗੱਲ ਕੀ ਕਰਨੀ ਆ ਪੁੱਤ?
ਇੱਕ ਟਿਕਾਣੇ ਲੱਗ ਲਾਂਦੇ।
ਇੱਕ ਵਾਰ ਹੋ ਲੈਣ ਦੇ, ਵਹਿੰਦੀ ਆ, ਫੇਰ ਇਹਦੇ ਨਾਲ ਗੱਲ ਕਰਾਂਗੇ।
ਤਾਂ ਹੀ ਮੈਂ ਆਖਦਾ ਮੈਂ ਇਹਨਾਂ ਕੁੜੀ ਦਾ ਪਰਿਵਾਰ ਇੱਧਰ ਆਣ ਕੇ ਪੁੱਛ ਗਿੱਛ ਕਰੇ, ਇਹਦਾ ਕੰਮ ਖਰਾਬ ਹੋ ਜੇ।
ਆਹ ਨਹੀਂ ਪੁੱਛਦੇ।
ਹਾਂ, ਚਲ ਵੇਖਾਂ ਭਲਾ ਕਿਤੇ
ਪੁੱਛ ਵੀ ਲੈਣਗੇ ਤੇ ਪੁੱਛ ਲੈਣ।
ਕੰਧਾਂ ਕੁੰਧਾਂ ਨਾਲ ਲੱਗੇ ਹੋਣੇ।